kapurthala ਦੀਆਂ ਚਾਰ ਸੀਟਾਂ ਲਈ ਵੀ ਪੋਲਿੰਗ ਸਵੇਰੇ ਅੱਠ ਵਜੇ ਸ਼ੁਰੂ ਹੋ ਗਈ ਸੀ। ਇਸ ਟਾਈਮ ਅਸੀਂ kapurthala ਸਿਟੀ 'ਚ ਇੰਪਰੂਵਮੈਂਟ ਟਰਸਟ ਦੇ ਆਫਿਸ 'ਚ ਖੜੇ ਹਾਂ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਲੋਕ ਲਾਈਨਾਂ 'ਚ ਲੱਗ ਗਏ ਸੀ ਤੇ ਵੋਟਿੰਗ ਕਰਨ ਲਈ ਅੱਠ ਵਜੇ ਇੱਥੇ ਵੋਟਿੰਗ ਸ਼ੁਰੂ ਹੋਣੀ ਸੀ, ਉਸ ਤੋਂ ਪਹਿਲਾਂ ਹੀ ਆ ਗਏ ਸੀ। kapurthala 'ਚ ਚਾਰ ਸੀਟਾਂ ਨੇ, ਤਿੰਨ ਦੇ ਵਿੱਚ ਇੱਥੇ ਕਾਂਗਰਸੀ ਨੇ ਤੇ ਇੱਕ ਫਗਵਾੜਾ ਸੀਟ ਤੇ ਬੀਜੇਪੀ ਦਾ ਕੈਂਡੀਡੇਟ ਹੈ ਇੱਥੇ ਮੌਜੂਦਾ ਵਿਧਾਇਕ, ਤੇ ਉਹੀ ਦੁਬਾਰਾ ਵੋਟਿੰਗ ਲਈ ਲੜ ਰਹੇ ਨੇ। ਇੱਥੇ ਆਏ ਕੁਝ ਲੋਕਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਉਹ ਕਿੰਨੇ ਵਜੇ ਆਏ ਸੀ ਤੇ ਇੰਨੀ ਸਵੇਰੇ ਵੋਟ ਕਰਕੇ ਉਹਨਾਂ ਨੂੰ ਕਿਹੋ ਜਿਹਾ ਲੱਗ ਰਿਹਾ। ਤੁਸੀਂ ਕਿੰਨੇ ਵਜੇ ਆਏ ਸੀ ਸਰ?
ਭਾਜੀ, ਅਸੀਂ ਆ ਗਏ ਸੀ ਇੱਥੇ, ਮੰਨ ਲਓ ਅੱਠ ਕੁ ਵਜੇ ਤੇ ਖੜੇ ਹਾਂ।
ਅੱਠ ਵਜੇ।
ਹਾਂ।
ਤੁਸੀਂ ਕਿੰਨਵੀਂ ਵਾਰ ਵੋਟ ਕਰ ਰਹੇ ਹੋ?
ਮਹਾਰਾਜ ਗੁਣ ਤਾਂ ਯਾਦ ਹੀ ਨਹੀਂ ਕਿੰਨੀ ਵਾਰੀ, ਵੈਸੇ ਕਰਦੇ ਹਾਂ, ਪੰਜ ਸਾਲ ਬਾਅਦ ਤਾਂ ਪੈਂਦੀਆਂ ਹੀ ਆ।
kapurthala 'ਚ ਸੱਤ ਸੌ ਛਪੰਜਾ ਪੋਲਿੰਗ ਬੂਥ ਨੇ, ਬੱਤੀ ਸੌ ਤੋਂ ਵੱਧ ਕਰਮਚਾਰੀ ਇੱਥੇ ਤਾਇਨਾਤ ਨੇ, ਸੁਰੱਖਿਆ ਕਰਮਚਾਰੀ ਤਾਇਨਾਤ ਨੇ ਵਧੀਆ VOTING ਕਰਵਾਉਣ ਲਈ, ਸਾਫ਼ ਸੁਥਰੀ VOTING ਕਰਵਾਉਣ ਲਈ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, A B P news, kapurthala.